ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਕੁਲਬੀਰ ਕੌਰ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਿੱਖ ਧਰਮ ਦੀ ਬੁਨਿਆਦ ਸ਼ਹਾਦਤਾਂ ਅਤੇ ਕੁਰਬਾਨੀਆਂ ਉੱਪਰ ਟਿਕੀ ਹੋਈ ਹੈ, ਜਿਸ ਦੇ ਇੱਕ ਪਾਸੇ ਤਾਂ ਤੱਤੀ ਤਵੀ ਦਾ ਸੇਕ ਅਤੇ ਚਾਂਦਨੀ ਚੌਂਕ ਦਾ ਖੌਫਨਾਕ ਦ੍ਰਿਸ਼ ਹੈ ਅਤੇ ਦੂਜੇ ਪਾਸੇ ਛੋਟੇ-ਛੋਟੇ ਬੱਚਿਆਂ ਦੀ ਮਹਾਨ ਕੁਰਬਾਨੀ ਅਤੇ ਡੁੱਲ੍ਹੇ ਖੂਨ ਦੇ ਨਿਸ਼ਾਨ ਹਨ। ਇਸ ਧਰਮ ਦੇ ਨੁਮਾਇੰਦੇ ਇੱਕ ਪਾਸੇ ਆਰੇ ਨਾਲ ਚੀਰੇ ਜਾ ਰਹੇ ਹਨ ਅਤੇ ਦੂਜੇ ਪਾਸੇ ਬੰਦ-ਬੰਦ ਕਟਵਾ ਰਹੇ ਹਨ। ਕਿਸੇ ਦਾ ਪਰਿਵਾਰ ਕੋਹਲੂ ਵਿੱਚ ਪੀੜਿਆ ਜਾ ਰਿਹਾ ਹੈ ਅਤੇ ਕੋਈ ਦੇਗੇ ਵਿੱਚ ਉਬਾਲੇ ਖਾ ਰਿਹਾ ਹੈ। ਕਿਸੇ ਦਾ ਖੋਪੜ ਲੱਥ ਰਿਹਾ ਹੈ ਅਤੇ ਕੋਈ ਬਿਨਾਂ ਸੀਸ ਦੇ ਹੀ ਲੜ ਰਿਹਾ ਹੈ। ਉੱਥੇ ਹੀ ਗੁਰੂ ਸਾਹਿਬ ਤੋਂ ਜਗਤ ਜਨਨੀ ਦਾ ਮਾਣ ਹਾਸਲ ਕਰਨ ਵਾਲੀਆਂ ਔਰਤਾਂ ਆਪਣੇ ਕਲੇਜੇ ਦੇ ਟੁਕੜਿਆਂ ਦੇ ਹਾਰ ਗਲਾਂ ਵਿੱਚ ਪਾ ਕੇ ਵੀ ਉਸ ਵਾਹਿਗੁਰੂ ਦੀ ਰਜ਼ਾ ਨੂੰ ਸੱਤ ਕਰਕੇ ਮੰਨਦਿਆਂ ਸ਼ਾਂਤ ਬੈਠੀਆਂ ਨਜ਼ਰ ਆਉਂਦੀਆਂ ਹਨ। ਸ਼ਹਾਦਤ ਦੇ ਇਸ ਸਫ਼ਰ ਵਿੱਚ ਔਰਤਾਂ ਵੀ ਹਿੱਸੇਦਾਰ ਬਣੀਆਂ ਹਨ ਅਤੇ ਇਹ ਵੀਡੀਓ ਸਮਰਪਿਤ ਹੈ ਉਹਨਾਂ ਸਿੱਖ ਔਰਤਾਂ ਨੂੰ ਜੋ ਨਾ ਸਿਰਫ ਧਰਮ ਲਈ ਲੜੀਆਂ ਹੀ, ਸਗੋਂ ਇਤਿਹਾਸ ਬਣਾ ਗਈਆਂ। ਜਦੋਂ ਗੱਲ ਦਸਵੇਂ ਪਾਤਸ਼ਾਹ ਦੀ ਕਰਦੇ ਹਾਂ ਤਾਂ ਸਫ਼ਰ ਸ਼ਹਾਦਤ ਦੌਰਾਨ ਜਿੱਥੇ ਬੀਬੀ ਹਰਸ਼ਰਨ ਕੌਰ ਜੀ ਦੀ ਚਮਕੌਰ ਦੇ ਯੁੱਧ ਦੌਰਾਨ ਸੰਸਕਾਰ ਕਰਨ ਦੀ ਸੇਵਾ ਅਤੇ ਸ਼ਹੀਦ ਹੋਣ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉੱਥੇ ਹੀ ਬੀਬੀ ਭਿੱਖਾ ਜੀ ਸਿੱਖ ਇਤਿਹਾਸ ਅੰਦਰ ਉਹ ਪਹਿਲੀ ਮਹਾਨ ਸ਼ਹੀਦ ਸਿੱਖ ਔਰਤ ਹੈ ਜਿਸ ਨੇ ਆਪਣਾ ਸਰਬੰਸ ਪੰਥ ਤੋਂ ਕੁਰਬਾਨ ਕਰ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਪਹਿਲੀ ਸ਼ਹੀਦ ਸਿੱਖ ਔਰਤ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਇਸ ਦੀ ਮਹਾਨ ਕੁਰਬਾਨੀ ਛੁਪੀ ਹੀ ਰਹਿ ਗਈ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਉਪਰੰਤ ਬੇਅੰਤ ਗੁਰਸਿੱਖ ਪਰਿਵਾਰ ਬੀਬੀਆਂ ਸਹਿਤ ਸ਼ਹੀਦ ਹੋਏ, ਪਰ ਯੁੱਧ ਵਿੱਚ ਜੂਝ ਕੇ ਸ਼ਹੀਦ ਹੋਣ ਵਾਲੀ ਪਹਿਲੀ ਸਿੱਖ ਬੀਬੀ ਭਿੱਖਾ ਜੀ ਦਾ ਜ਼ਿਕਰ ਮਿਲਦਾ ਹੈ। ਸਾਲ ਸੋਲਾਂ ਸੌ ਸੱਠ ਦੇ ਦੌਰਾਨ ਬੀਬੀ ਭਿੱਖਾ ਜੀ ਦਾ ਮੁਬਾਰਕ ਜਨਮ ਸ਼ਹੀਦ ਭਾਈ ਸਾਹਿਬ ਬਜਰ ਸਿੰਘ ਜੀ ਰਠੌਰ ਹੋਰਾਂ ਦੇ ਗ੍ਰਹਿ ਵਿਖੇ ਹੋਇਆ। ਬੀਬੀ ਜੀ ਦੇ ਸਤਿਕਾਰਯੋਗ ਪਿਤਾ ਭਾਈ ਸਾਹਿਬ ਬਜਰ ਸਿੰਘ ਜੀ ਨੂੰ ਇਹ ਮਾਣ ਹਾਸਲ ਹੋਇਆ ਕਿ ਉਹਨਾਂ ਨੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸ਼ਸਤਰ ਵਿਦਿਆ ਦਿੱਤੀ। ਇਸੇ ਕਰਕੇ ਉਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਉਸਤਾਦ ਬਜਰ ਸਿੰਘ ਕਰਕੇ ਵੀ ਲਿਖਿਆ ਗਿਆ ਹੈ। ਇਸ ਲਈ ਦਸਵੇਂ ਪਾਤਸ਼ਾਹ ਜੀ ਬੀਬੀ ਭਿੱਖਾ ਜੀ ਨੂੰ ਉਸਤਾਦ ਜੀ ਦੀ ਧੀ ਹੋਣ ਕਰਕੇ ਵੱਡੀ ਭੈਣ ਮੰਨਦੇ ਸਨ।
ਬੀਬੀ ਭਿੱਖਾ ਸਿੰਘ ਜੀ ਦਾ ਪੜਦਾਦਾ ਭਾਈ ਸੁਖੀਆ ਜੀ ਦੇ ਪਿਤਾ ਭਾਈ ਮਾਡਣ ਜੀ ਅਤੇ ਇਹਨਾਂ ਦੇ ਭਰਾ ਭਾਈ ਬਿਹਾਰੀ ਜੀ ਹਰਗੋਬਿੰਦਪੁਰ ਦੇ ਯੁੱਧ ਦੌਰਾਨ ਗੰਭੀਰ ਜ਼ਖਮੀ ਹੋਏ ਸਨ। ਆਪ ਜੀ ਦੇ ਪਿਤਾ ਭਾਈ ਬਜਰ ਸਿੰਘ ਜੀ ਸਰਹਿੰਦ ਨੂੰ ਫਤਿਹ ਕਰਨ ਸਮੇਂ ਚੱਪੜਚਿੜੀ ਦੇ ਮੈਦਾਨ ਵਿੱਚ ਯੁੱਧ ਲੜਦੇ ਹੋਏ ਸ਼ਹੀਦ ਹੋਏ ਸਨ। ਭਾਈ ਬਜਰ ਸਿੰਘ ਜੀ ਦੇ ਦੋ ਭਰਾ ਭਾਈ ਜੀਤਾ ਸਿੰਘ ਤੇ ਭਾਈ ਨੇਤਾ ਸਿੰਘ ਜੀ ਨਿਰਮੋਹਗੜ੍ਹ ਦੇ ਯੁੱਧ ਦੌਰਾਨ ਤੇ ਇੱਕ ਭਾਈ ਉਦੇ ਸਿੰਘ ਜੀ ਕਈ ਸਾਲ ਬਾਅਦ ਸੰਨ ਸਤਾਰਾਂ ਸੌ ਚੌਂਤੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦ ਹੋਏ ਸਨ। ਬੀਬੀ ਭਿੱਖਾ ਜੀ ਦੇ ਪਤੀ ਭਾਈ ਆਲਮ ਸਿੰਘ ਜੀ ਨੱਚਣਾ ਨੱਚਣਾ ਨਾਮ ਦਸਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਉਹਨਾਂ ਦੀ ਸਰੀਰਕ ਚੁਸਤੀ ਫੁਰਤੀ ਅਤੇ ਸ਼ਸਤਰ ਵਿਦਿਆ ਦੇ ਪੈਂਤੜੇ ਪਾਉਂਦਿਆਂ ਫੁਰਤੀਲੇਪਨ ਨੂੰ ਵੇਖਦਿਆਂ ਰੱਖਿਆ ਸੀ। ਚਮਕੌਰ ਦੀ ਗੜ੍ਹੀ ਵਿੱਚ ਆਪਣੇ ਭਰਾ ਭਾਈ ਬੀਰ ਸਿੰਘ ਜੀ ਅਤੇ ਦੋ ਪੁੱਤਰਾਂ ਭਾਈ ਮਿਹਰ ਸਿੰਘ ਜੀ ਤੇ ਭਾਈ ਅਮੋਲਕ ਸਿੰਘ ਜੀ ਨਾਲ ਸ਼ਹੀਦ ਹੋਏ ਸਨ, ਜਦ ਕਿ ਬੀਬੀ ਭਿੱਖਾ ਜੀ ਦਾ ਤੀਜਾ ਪੁੱਤਰ ਭਾਈ ਬਾਗੜ ਸਿੰਘ ਸੰਨ ਸਤਾਰਾਂ ਸੌ ਚਾਲੀ ਵਿੱਚ ਜ਼ਕਰੀਆ ਖਾਂ ਦੇ ਸਮੇਂ ਲਾਹੌਰ ਵਿੱਚ ਸ਼ਹੀਦ ਹੋਏ। ਖੁਦ ਬੀਬੀ ਭਿੱਖਾ ਸਿੰਘ ਜੀ ਪਿੰਡ ਝੱਖੀਆਂ ਦੀ ਜੂਹ ਵਿੱਚ ਹੋਏ ਯੁੱਧ ਦੌਰਾਨ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਸ਼ਹੀਦ ਹੋਏ। ਸਿੱਖ ਇਤਿਹਾਸ ਦੀ ਇਹ ਇੱਕੋ ਇੱਕ ਸ਼ਹੀਦ ਸਿੰਘਣੀ ਹੋਈ ਜਿਸ ਦੇ ਪੜਦਾਦਾ ਜੀ, ਪਿਤਾ ਜੀ, ਪਤੀ, ਤਿੰਨ ਚਾਚੇ ਤੇ ਤਿੰਨ ਪੁੱਤਰ ਸ਼ਹੀਦ ਹੋਏ। ਬੀਬੀ ਹੋ ਕੇ ਵੀ ਆਪਣੇ ਨਾਂ ਨਾਲ ਕੌਰ ਦੀ ਬਜਾਏ ਸਿੰਘ ਸ਼ਬਦ ਇਸ ਲਈ ਲਾਇਆ ਉਹਨਾਂ ਕਿਉਂਕਿ ਅੰਮ੍ਰਿਤ ਛਕ ਕੇ ਮਰਦਾਨਾ ਲਿਬਾਸ ਵਿੱਚ ਸ਼ਸਤਰਧਾਰੀ ਹੁੰਦਿਆਂ ਪੂਰੀ ਤਰ੍ਹਾਂ ਸੂਰਬੀਰ ਯੋਧਿਆਂ ਵਾਂਗ ਵਿਚਰਦੇ ਸਨ। ਇੱਕੀ ਦਸੰਬਰ ਸਤਾਰਾਂ ਸੌ ਪੰਜ ਵਾਲੇ ਦਿਨ ਸਾਹਿਬੇ ਕਮਾਲ ਸਾਹਿਬ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੁਬਾਰਕ ਕਮਾਨ ਹੇਠ ਜੂਝ ਕੇ ਸ਼ਹੀਦ ਹੋਈ ਬੀਬੀ ਭਿੱਖਾ ਜੀ ਨੂੰ ਬੀਬੀ ਭਿੱਖਾ ਸਿੰਘ ਕਰਕੇ ਵੀ ਜਾਣਿਆ ਜਾਂਦਾ ਹੈ। ਵੈਸੇ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਬੀਬੀ ਭਿੱਖਾ ਦੇਈ ਕਰਕੇ ਵੀ ਲਿਖਿਆ ਹੋਇਆ ਹੈ। ਇਸ ਬੀਬੀ ਨੂੰ ਇਸ ਗੱਲ ਦਾ ਮਾਣ ਹਾਸਲ ਹੋਇਆ ਕਿ ਇਸ ਬੀਬੀ ਨੂੰ ਸਤਿਗੁਰੂ ਜੀ ਨੇ ਆਪਣੀ ਵੱਡੀ ਭੈਣ ਹੋਣ ਦਾ ਮਾਣ ਬਖਸ਼ਿਆ। ਸਿੱਖ ਇਤਿਹਾਸ ਦੇ ਵਿੱਚ ਪਹਿਲੀ ਸ਼ਹੀਦ ਸਿੱਖ ਬੀਬੀ ਵਜੋਂ ਜਾਣੀ ਜਾਂਦੀ ਬੀਬੀ ਭਿੱਖਾ ਜੀ ਨੇ ਇੱਕੀ ਦਸੰਬਰ ਸਤਾਰਾਂ ਸੌ ਪੰਜ ਵਾਲੇ ਦਿਨ ਪਿੰਡ ਝੱਖੀਆਂ ਦੀ ਜੂਹ ਤੇ ਸਰਸਾ ਨਦੀ ਦੇ ਕੰਢੇ ਮੁਗਲ ਫੌਜ ਦੇ ਖਿਲਾਫ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਬੀਬੀ ਭਿੱਖਾ ਜੀ ਦੇ ਪਰਿਵਾਰ ਅਤੇ ਉਹਨਾਂ ਦੇ ਵੱਡੇ ਵਡੇਰਿਆਂ ਨੇ ਸਤਿਗੁਰੂ ਸਾਹਿਬਾਨਾਂ ਜੀ ਦੇ ਨਾਲ ਸਿੱਖੀ ਦਾ ਪ੍ਰਣ ਨਿਭਾਇਆ ਅਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ।
ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ ਅਤੇ ਉਸ ਦਿਨ ਅਨੇਕਾਂ ਹੀ ਪ੍ਰਾਣੀਆਂ ਨੇ ਖੰਡੇ ਦੀ ਪੌਹਲ ਛਕ ਕੇ ਅੰਮ੍ਰਿਤਧਾਰੀ ਹੋਣ ਦਾ ਮਾਣ ਪ੍ਰਾਪਤ ਕੀਤਾ। ਉਸੇ ਦਿਨ ਹੀ ਅਨੰਦਪੁਰ ਸਾਹਿਬ ਜੀ ਦੀ ਮੁਬਾਰਕ ਧਰਤੀ ਉੱਤੇ ਬੀਬੀ ਭਿੱਖਾ ਜੀ ਨੇ ਆਪਣੇ ਪਤੀ ਸ਼ਹੀਦ ਭਾਈ ਆਲਮ ਸਿੰਘ ਨਚਨਾ ਅਤੇ ਆਪਣੇ ਤਿੰਨ ਪੁੱਤਰਾਂ ਭਾਈ ਮੋਹਰ ਸਿੰਘ, ਭਾਈ ਅਮੋਲਕ ਸਿੰਘ ਤੇ ਭਾਈ ਬਾਗੜ ਸਿੰਘ ਦੇ ਨਾਲ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਬੀਬੀ ਭਿੱਖਾ ਦੇ ਸ਼ਸਤਰ ਬਸਤਰ ਨਿਹੰਗ ਬਾਣੇ ਵਿੱਚ ਬਿਲਕੁਲ ਮਰਦਾਵੇਂ ਹੁੰਦੇ ਸਨ। ਆਪ ਜੀ ਦਾ ਉੱਠਣਾ ਬੈਠਣਾ ਅਤੇ ਜੀਵਨ ਦਾ ਹਰ ਢੰਗ ਤਰੀਕਾ ਸੂਰਬੀਰ ਯੋਧਿਆਂ ਵਾਲਾ ਸੀ ਅਤੇ ਬੋਲ ਚਾਲ ਵੀ ਪੂਰੀ ਰੜਕ ਮੜਕ ਵਾਲੀ ਸੀ। ਸ਼ਾਇਦ ਇਸੇ ਲਈ ਅੰਮ੍ਰਿਤ ਛਕਣ ਤੋਂ ਬਾਅਦ ਆਪ ਜੀ ਨੇ ਆਪਣੇ ਨਾਮ ਨਾਲ ਕੌਰ ਦੀ ਬਜਾਏ ਸਿੰਘ ਲਫ਼ਜ਼ ਵਰਤਿਆ ਸੀ। ਇੰਜ ਉਹ ਸਿੱਖ ਇਤਿਹਾਸ ਵਿੱਚ ਬੀਬੀ ਭਿੱਖਾ ਸਿੰਘ ਦੇ ਤੌਰ ਤੇ ਜਾਣੀ ਗਈ। ਜਿੱਥੇ ਆਪ ਦੇ ਪਤੀ ਭਾਈ ਸਾਹਿਬ ਆਲਮ ਸਿੰਘ ਨਚਨਾ ਸ਼ਹੀਦ ਹੋਏ, ਉੱਥੇ ਆਪ ਜੀ ਦੇ ਤਿੰਨਾਂ ਪੁੱਤਾਂ ਭਾਈ ਮੋਹਰ ਸਿੰਘ, ਭਾਈ ਅਮੋਲਕ ਸਿੰਘ ਅਤੇ ਭਾਈ ਬਾਗੜ ਸਿੰਘ ਜੀ ਨੇ ਵੀ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ। ਭਾਈ ਮੋਹਰ ਸਿੰਘ ਤੇ ਭਾਈ ਅਮੋਲਕ ਸਿੰਘ ਗੁਰੂ ਕੇ ਉਹਨਾਂ ਸਿੰਘਾਂ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਅਤੇ ਭਾਈ ਬਾਗੜ ਸਿੰਘ ਨੇ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਰਹਿੰਦਿਆਂ ਹੋਇਆਂ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਇਸੇ ਹੀ ਜੰਗ ਵਿੱਚ ਬੀਬੀ ਭਿੱਖਾ ਜੀ ਦੇ ਪਿਤਾ ਜੀ ਉਸਤਾਦ ਭਾਈ ਬਜਰ ਸਿੰਘ ਜੀ ਵੀ ਸ਼ਹੀਦ ਹੋਏ। ਆਪ ਜੀ ਦੇ ਸਤਿਕਾਰਯੋਗ ਦਾਦਾ ਜੀ ਭਾਈ ਰਾਮਾ ਜੀ ਅਤੇ ਪੜਦਾਦਾ ਸੁਖੀਆ ਜੀ ਵੀ ਸਤਿਗੁਰ ਜੀ ਦੇ ਅਨੰਨ ਸਿੱਖਾਂ ਦੇ ਵਿੱਚੋਂ ਹੋਏ ਸਨ। ਆਪ ਜੀ ਦੇ ਖਾਨਦਾਨ ਦਾ ਸੰਬੰਧ ਰਠੌਰ ਰਾਜਪੂਤ ਖਾਨਦਾਨ ਦੇ ਨਾਲ ਜੁੜਦਾ ਹੈ। ਆਪ ਜੀ ਦੇ ਪਿਤਾ ਭਾਈ ਸਾਹਿਬ ਬਜਰ ਸਿੰਘ ਰਠੌਰ ਰਾਜਪੂਤ ਖਾਨਦਾਨ ਦੇ ਨਾਲ ਸੰਬੰਧ ਰੱਖਦੇ ਸਨ, ਜੋ ਖੈਰਪੁਰ ਦੇ ਨਿਵਾਸੀ ਸਨ। ਬੀਬੀ ਭਿੱਖਾ ਜੀ ਦਾ ਆਨੰਦ ਕਾਰਜ ਸ਼ਹੀਦ ਭਾਈ ਦੁਰਗਾ ਦਾਸ ਦੇ ਸਪੁੱਤਰ ਸ਼ਹੀਦ ਭਾਈ ਆਲਮ ਸਿੰਘ ਨਚਨਾ ਦੇ ਨਾਲ ਹੋਇਆ ਸੀ। ਦੱਸਿਆ ਜਾਂਦਾ ਹੈ ਕਿ ਸ਼ਹੀਦ ਭਾਈ ਆਲਮ ਸਿੰਘ ਨਚਨਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਦੇ ਹਮ ਉਮਰ ਸਨ। ਸਾਹਿਬੇ ਕਮਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬੀਬੀ ਭਿੱਖਾ ਜੀ ਨੂੰ ਆਪਣੀ ਵੱਡੀ ਭੈਣ ਹੋਣ ਦਾ ਮਾਣ ਬਖਸ਼ਦੇ ਸਨ। ਇਸ ਕਰਕੇ ਸਤਿਗੁਰੂ ਜੀ ਨੇ ਬੀਬੀ ਭਿੱਖਾ ਜੀ ਦਾ ਆਨੰਦ ਕਾਰਜ ਆਪ ਆਪਣੇ ਹੱਥੀਂ ਸ਼ਹੀਦ ਭਾਈ ਆਲਮ ਸਿੰਘ ਨਚਨਾ ਹੁਣਾਂ ਦੇ ਨਾਲ ਕੀਤਾ ਸੀ। ਭਾਈ ਨਚਨਾ ਹੁਣਾਂ ਦਾ ਸਰੀਰ ਬਹੁਤ ਚੁਸਤ, ਦਰੁਸਤ ਅਤੇ ਲਚਕੀਲਾ ਫੁਰਤੀਲਾ ਸੀ।
ਸ਼ਹੀਦ ਭਾਈ ਆਲਮ ਸਿੰਘ ਨੂੰ ਨੱਚਣਾ ਦਾ ਖਿਤਾਬੀ ਨਾਮ ਵੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭਾਈ ਸਾਹਿਬ ਦੀ ਚੁਸਤੀ ਫੁਰਤੀ ਅਤੇ ਲਚਕੀਲੇ ਫੁਰਤੀਲੇ ਸਰੀਰ ਨੂੰ ਵੇਖ ਕੇ ਦਿੱਤਾ ਗਿਆ ਸੀ। ਜੰਗੀ ਕਰਤੱਬਾਂ ਅਤੇ ਯੁੱਧ ਦੀਆਂ ਕਲਾਵਾਂ ਨੂੰ ਨਿਭਾਉਣ ਦੇ ਲਈ ਜਿਸਮ ਦਾ ਜਿੱਥੇ ਚੁਸਤ ਦਰੁਸਤ ਹੋਣਾ ਜ਼ਰੂਰੀ ਹੈ, ਉੱਥੇ ਜਿਸਮ ਦਾ ਲਚਕੀਲਾ ਫੁਰਤੀਲਾ ਹੋਣਾ ਵੀ ਜ਼ਰੂਰੀ ਜਾਣਿਆ ਜਾਂਦਾ ਹੈ। ਜਦੋਂ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਤੇਰਾਂ ਵਰ੍ਹੇ ਦੇ ਸਨ, ਉਹ ਸ਼ਹੀਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਆ ਗਏ ਸਨ। ਉਪਰੰਤ ਸ੍ਰੀ ਅਨੰਦਪੁਰ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੇਵਾ ਵਿੱਚ ਰਹੇ। ਸ਼ਹੀਦ ਭਾਈ ਸੁਖੀਆ ਦੇ ਪੁੱਤਰ ਭਾਈ ਰਾਮਾ ਜੀ ਸਨ ਅਤੇ ਭਾਈ ਬਜਰ ਸਿੰਘ ਭਾਈ ਰਾਮਾ ਜੀ ਦੇ ਸੁਪੁੱਤਰ ਸਨ। ਸ਼ਹੀਦ ਭਾਈ ਬਜਰ ਸਿੰਘ ਸ਼ਸਤਰ ਵਿਦਿਆ ਦੇ ਵਿੱਚ ਹਰ ਪੱਖੋਂ ਨਿਪੁੰਨ ਸਨ। ਇਸ ਗੱਲ ਨੂੰ ਦੇਖਦੇ ਹੋਏ ਨੌਵੇਂ ਪਾਤਸ਼ਾਹ ਸ਼ਹੀਦ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ਸਤਰ ਵਿਦਿਆ ਸਿਖਾਉਣ ਦੀ ਜ਼ਿੰਮੇਵਾਰੀ ਪੂਰਨ ਤੌਰ ਉੱਪਰ ਭਾਈ ਬਜਰ ਸਿੰਘ ਨੂੰ ਸੌਂਪ ਦਿੱਤੀ ਸੀ। ਇੰਜ ਭਾਈ ਬਜਰ ਸਿੰਘ ਨੇ ਬਾਲਕ ਰੂਪ ਵਿੱਚ ਸਾਹਿਬ ਗੋਬਿੰਦ ਰਾਏ ਜੀ ਨੂੰ ਸ਼ਸਤਰ ਵਿਦਿਆ ਸਿਖਾਉਂਦਿਆਂ ਹੋਇਆਂ ਨਾਲੋਂ ਨਾਲ ਆਪਣੀ ਪੁੱਤਰੀ ਬੀਬੀ ਭਿੱਖਾ ਜੀ ਨੂੰ ਵੀ ਸ਼ਸਤਰ ਵਿਦਿਆ ਵਿੱਚ ਨਿਪੁੰਨ ਕਰ ਦਿੱਤਾ ਸੀ। ਬੀਬੀ ਜੀ ਦਾ ਬਚਪਨ ਵੀ ਇਸੇ ਹੀ ਪਵਿੱਤਰ ਅਸਥਾਨ ਉੱਪਰ ਗੁਜ਼ਰਿਆ। ਆਪ ਜੀ ਦੇ ਪਿਤਾ ਸ਼ਹੀਦ ਭਾਈ ਬਜਰ ਸਿੰਘ ਜੀ ਜਿੱਥੇ ਸਤਿਗੁਰੂ ਜੀ ਨੂੰ ਸ਼ਸਤਰ ਵਿਦਿਆ ਦਿਆ ਕਰਦੇ ਸਨ, ਉੱਥੇ ਹੀ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਵੀ ਸ਼ਸਤਰ ਵਿਦਿਆ ਦੇ ਵਿੱਚ ਪ੍ਰਵੀਨ ਕਰ ਦਿੱਤਾ। ਭਾਈ ਬਜਰ ਸਿੰਘ ਜੀ ਦੀ ਬੇਟੀ ਹੋਣ ਦੇ ਨਾਤੇ ਇੱਥੇ ਹੀ ਸਾਹਿਬੇ ਕਮਾਲ ਸਤਿਗੁਰੂ ਜੀ ਨੇ ਬੀਬੀ ਭਿੱਖਾ ਜੀ ਨੂੰ ਆਪਣੀ ਵੱਡੀ ਭੈਣ ਵਜੋਂ ਸਤਿਕਾਰ ਦੇਣਾ ਸ਼ੁਰੂ ਕਰ ਦਿੱਤਾ ਸੀ। ਬੀਬੀ ਭਿੱਖਾ ਜੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਇੱਕ ਪਾਸੇ ਲੰਗਰ ਦੇ ਵਿੱਚ ਮੁੱਖ ਸੇਵਾਦਾਰ ਵਜੋਂ ਸੇਵਾ ਨਿਭਾਉਂਦੇ ਰਹੇ, ਉੱਥੇ ਸਤਿਗੁਰੂ ਜੀ ਨੇ ਆਪ ਜੀ ਨੂੰ ਸਿੱਖ ਬੀਬੀਆਂ ਨੂੰ ਸ਼ਸਤਰ ਵਿਦਿਆ ਦੇ ਵਿੱਚ ਸਿਖਲਾਈ ਦੇ ਕੇ ਪ੍ਰਵੀਨ ਕਰਨ ਦੀ ਜ਼ਿੰਮੇਵਾਰੀ ਵੀ ਸੌਂਪੀ, ਜੋ ਬੀਬੀ ਜੀ ਨੇ ਬਖੂਬੀ ਨਿਭਾਈ। ਇਸ ਦੇ ਲਈ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਵਿਖੇ ਬੀਬੀਆਂ ਨੂੰ ਸ਼ਸਤਰ ਵਿਦਿਆ ਦੇਣ ਦੇ ਲਈ ਇੱਕ ਅਲੱਗ ਮੈਦਾਨ ਅਖਾੜੇ ਵਜੋਂ ਵਰਤਣ ਦੇ ਲਈ ਬੀਬੀ ਭਿੱਖਾ ਜੀ ਨੂੰ ਦਿੱਤਾ। ਸ਼੍ਰੀ ਅਨੰਦਪੁਰ ਸਾਹਿਬ ਦੀਆਂ ਕਰੀਬ ਸਾਰੀਆਂ ਹੀ ਜੰਗਾਂ ਵਿੱਚ ਬੀਬੀ ਭਿੱਖਾ ਨੇ ਅਗਾਂਹ ਵੱਧ ਕੇ ਹਮਲਾਵਰਾਂ ਦੁਸ਼ਮਣਾਂ ਦੇ ਦੰਦ ਖੱਟੇ ਕੀਤੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਰਹਿੰਦਿਆਂ ਬੀਬੀਆਂ ਵਿੱਚ ਜ਼ੁਲਮ ਦੇ ਖਿਲਾਫ ਲੜਨ ਮਰਨ ਵਾਲੀ ਜੁਝਾਰੂ ਰੁਚੀ ਪੈਦਾ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚਾਰ ਪ੍ਰਮੁੱਖ ਜੰਗਾਂ ਦਾ ਜ਼ਿਕਰ ਇਤਿਹਾਸ ਦੇ ਵਿੱਚ ਹੈ ਅਤੇ ਅਨੇਕਾਂ ਹੀ ਥਾਵਾਂ ਉੱਪਰ ਅਜਿਹਾ ਵੀ ਲਿਖਿਆ ਮਿਲਦਾ ਹੈ ਕਿ ਇਹ ਬਾਈ ਧਾਰ ਦੇ ਰਾਜੇ ਮੁਗਲਾਂ ਦੇ ਨਾਲ ਮਿਲ ਕੇ ਸਤਿਗੁਰ ਜੀ ਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਕੱਢਣਾ ਚਾਹੁੰਦੇ ਸਨ। ਇਸ ਕਰਕੇ ਛੋਟੀਆਂ-ਮੋਟੀਆਂ ਝੜਪਾਂ ਜੰਗਾਂ ਦੇ ਰੂਪ ਵਿੱਚ ਅਕਸਰ ਹੀ ਹੁੰਦੀਆਂ ਰਹਿੰਦੀਆਂ ਸਨ। ਬੀਬੀ ਭਿੱਖਾ ਜੀ ਇੱਕ ਪਾਸੇ ਜਿੱਥੇ ਲੰਗਰ ਦੀ ਸੇਵਾ ਨਿਭਾਉਂਦੇ, ਉੱਥੇ ਦੂਜੇ ਪਾਸੇ ਆਪਣੇ ਪਤੀ ਅਤੇ ਆਪਣੇ ਪੁੱਤਰਾਂ ਅਤੇ ਹੋਰ ਸਿੰਘਾਂ ਦੇ ਨਾਲ ਮਿਲ ਕੇ ਰਾਤ ਦੇ ਵਕਤ ਅਨੰਦਪੁਰ ਨਗਰੀ ਵਿਖੇ ਪਹਿਰਾ ਵੀ ਦਿਆ ਕਰਦੇ ਸਨ।
ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਰਾਤ ਦੇ ਵਕਤ ਉੱਚੀ ਆਵਾਜ਼ ਦੇ ਵਿੱਚ ਜੈਕਾਰੇ ਛੁਡਾ ਕੇ ਬੀਬੀ ਜੀ ਸਿੰਘਾਂ ਦਾ ਸਮੇਂ-ਸਮੇਂ ਉੱਤੇ ਹੌਸਲਾ ਵੀ ਵਧਾਉਂਦੇ ਰਹਿੰਦੇ ਸਨ। ਦਸੰਬਰ ਮਹੀਨੇ ਦੇ ਤੀਸਰੇ ਹਫ਼ਤੇ ਦੇ ਉੱਨੀ ਅਤੇ ਵੀਹ ਦਸੰਬਰ ਦੀ ਅੱਤ ਠੰਡੀ ਦਰਮਿਆਨੀ ਰਾਤ ਦੋ ਘੜੀਆਂ ਰਾਤ ਬੀਤ ਚੁੱਕੀ ਸੀ। ਵੀਹ ਦਸੰਬਰ ਅੰਮ੍ਰਿਤ ਵੇਲਾ ਹੋ ਚੱਲਿਆ ਸੀ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਚੱਕ ਨਾਨਕੀ, ਹੁਣ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਾਲੀ ਜਗ੍ਹਾ ਤੇ ਪੁੱਜੇ। ਭਾਈ ਗੁਰਬਖਸ਼ ਦਾਸ ਨੂੰ ਸਤਿਗੁਰੂ ਜੀ ਨੇ ਇਸ ਜਗ੍ਹਾ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਅਤੇ ਆਪ ਸਤਿਗੁਰੂ ਜੀ ਸਿੰਘਾਂ ਸਮੇਤ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਆ ਗਏ। ਹੁਣ ਸਤਿਗੁਰੂ ਜੀ ਨੇ ਸਿੰਘਾਂ ਦੇ ਅਲੱਗ-ਅਲੱਗ ਫੌਜੀ ਦਸਤੇ ਜਥਿਆਂ ਦੇ ਰੂਪ ਵਿੱਚ ਬਣਾਏ। ਭਾਈ ਸਾਹਿਬ ਉਦੇ ਸਿੰਘ ਦੀ ਅਗਵਾਈ ਹੇਠ ਪੰਜਾਹ ਸਿੰਘਾਂ ਦਾ ਜਥਾ ਸਭ ਤੋਂ ਪਹਿਲਾਂ ਰਵਾਨਾ ਕੀਤਾ ਗਿਆ। ਇਹਨਾਂ ਤੋਂ ਬਾਅਦ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਅਤੇ ਭਾਈ ਬੁੱਢਾ ਸਿੰਘ ਜੀ ਦੀ ਅਗਵਾਈ ਹੇਠ ਜਥਾ ਭੇਜਿਆ ਗਿਆ। ਇਸ ਤੋਂ ਬਾਅਦ ਭਾਈ ਜੀਵਨ ਸਿੰਘ ਜੀ ਦੀ ਕਮਾਨ ਹੇਠ ਅਗਲਾ ਜਥਾ ਅਤੇ ਫਿਰ ਸਭ ਤੋਂ ਬਾਅਦ ਭਾਈ ਸਾਹਿਬ ਬਚਿੱਤਰ ਸਿੰਘ ਦੀ ਕਮਾਨ ਹੇਠ ਜਥਾ ਬਾਹਰ ਨਿਕਲਿਆ। ਬੀਬੀ ਭਿੱਖਾ ਜੀ ਸ਼ਹੀਦ ਭਾਈ ਜੀਵਨ ਸਿੰਘ ਜੀ ਦੇ ਜਥੇ ਦੇ ਵਿੱਚ ਸ਼ਾਮਿਲ ਸਨ। ਇੰਜ ਸਤਿਗੁਰੂ ਸਾਹਿਬ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਛੱਡਿਆ ਤਾਂ ਬੀਬੀ ਭਿੱਖਾ ਜੀ ਸਤਿਗੁਰੂ ਸਾਹਿਬ ਜੀ ਦੇ ਇਸ ਕਾਫਲੇ ਵਿੱਚ ਸ਼ਾਮਿਲ ਸਨ। ਇੱਥੇ ਇਹ ਵੀ ਦੱਸਣਾ ਹੋਵੇਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਵੇਲੇ ਸਾਹਿਬ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੋਂ ਇਲਾਵਾ ਇੱਕੋ ਇੱਕ ਔਰਤ ਬੀਬੀ ਭਿੱਖਾ ਜੀ ਹੀ ਸੀ, ਜੋ ਉਸ ਸਮੇਂ ਗੁਰੂ ਸਾਹਿਬ ਦੇ ਕਾਫਲੇ ਵਿੱਚ ਸ਼ਾਮਿਲ ਸਨ। ਇਸ ਜਥੇ ਵਿੱਚ ਆਪ ਜੀ ਦਾ ਪਤੀ ਸ਼ਹੀਦ ਭਾਈ ਆਲਮ ਸਿੰਘ ਨਚਨਾ, ਦਿਓਰ ਭਾਈ ਬੀਰ ਸਿੰਘ, ਪਿਤਾ ਭਾਈ ਬਜਰ ਸਿੰਘ ਅਤੇ ਤਿੰਨੇ ਪੁੱਤਰ ਭਾਈ ਮੋਹਰ ਸਿੰਘ, ਭਾਈ ਅਮੋਲਕ ਸਿੰਘ ਅਤੇ ਭਾਈ ਬਾਗੜ ਸਿੰਘ ਜੀ ਸ਼ਾਮਿਲ ਸਨ। ਸਤਿਗੁਰੂ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਕੀਰਤਪੁਰ ਸਾਹਿਬ ਵੱਲ ਲੰਘਦਿਆਂ ਹੋਇਆਂ ਪਿੰਡ ਝੱਖਿਆਂ ਦੀ ਜੂਹ ਵਿੱਚੋਂ ਲੰਘ ਕੇ ਸਰਸਾ ਨਦੀ ਦੇ ਕਿਨਾਰੇ-ਕਿਨਾਰੇ ਅੱਗੇ ਵਧਣਾ ਸੀ ਅਤੇ ਸਰਸਾ ਪਾਰ ਕਰਕੇ ਪਰਿਵਾਰ ਨੂੰ ਚਮਕੌਰ ਸਾਹਿਬ ਵੱਲ ਭੇਜਣਾ ਸੀ ਅਤੇ ਆਪ ਕੋਟਲਾ ਨਿਹੰਗ ਰੋਪੜ ਵੱਲ ਵਧਣਾ ਸੀ। ਸਾਹਿਬ ਪਾਤਸ਼ਾਹ ਜੀ ਅਜੇ ਕੀਰਤਪੁਰ ਸਾਹਿਬ ਤੋਂ ਪਾਰ ਲੰਘੇ ਹੀ ਸਨ ਕਿ ਪਿੱਛੋਂ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਉਹਨਾਂ ਨੇ ਦੂਰੋਂ ਤੀਰਾਂ ਅਤੇ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਸਾਹਿਬ ਨੇ ਇੱਥੇ ਭਾਈ ਉਦੇ ਸਿੰਘ ਦੇ ਜਥੇ ਨੂੰ ਸ਼ਾਹੀ ਟਿੱਬੀ ਉੱਤੇ ਤਾਇਨਾਤ ਕੀਤਾ। ਭਾਈ ਸਾਹਿਬ ਦੇ ਜਥੇ ਵਿੱਚ ਪੰਜਾਹ ਸਿੰਘ ਸ਼ਾਮਲ ਸਨ। ਗੁਰੂ ਕੇ ਸਿੱਖਾਂ ਨੇ ਵਕਤ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਝੱਟ ਝੱਖੀਆਂ ਵਿੱਚ ਮੋਰਚੇ ਗੱਡ ਲਏ। ਸਿੰਘਾਂ ਦੀ ਵਿਉਂਤਬੰਦੀ ਇਹ ਸੀ ਕਿ ਇੱਥੇ ਹੀ ਹਮਲਾਵਰਾਂ ਨੂੰ ਰੋਕ ਲਿਆ ਜਾਵੇ ਤਾਂ ਜੋ ਸਤਿਗੁਰੂ ਜੀ ਅਤੇ ਉਹਨਾਂ ਦਾ ਪਰਿਵਾਰ ਸਰਸਾ ਨਦੀ ਪਾਰ ਕਰ ਸਕਣ।
ਪਿੰਡ ਝੱਖੀਆਂ ਪਿੰਡ ਦੀ ਜੂਹ ਵਿੱਚ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਭਾਈ ਸਾਹਿਬ ਆਲਮ ਸਿੰਘ ਨਛਨਾ, ਭਾਈ ਸਾਹਿਬ ਜੀਵਨ ਸਿੰਘ, ਭਾਈ ਬਚਿੱਤਰ ਸਿੰਘ ਅਤੇ ਬੀਬੀ ਭਿੱਖਾ ਜੀ ਨੇ ਵੱਧਦੀਆਂ ਮੁਗਲ ਫੌਜਾਂ ਨੂੰ ਡੱਕਣ ਲਈ ਮੋਰਚਾ ਸੰਭਾਲਿਆ। ਇੱਥੇ ਗਹਿ ਗੱਚ ਲੜਾਈ ਹੋਈ। ਇਸ ਦੌਰਾਨ ਬੀਬੀ ਭਿੱਖਾ ਜੀ ਨੇ ਅਗਾਂਹ ਵੱਧ ਚੜ੍ਹ ਕੇ ਹਮਲਾਵਰਾਂ ਨੂੰ ਵੰਗਾਰਿਆ ਅਤੇ ਆਪਣੇ ਪਿਤਾ ਤੋਂ ਸਿਖਲਾਈ ਪ੍ਰਾਪਤ ਸ਼ਸਤਰ ਵਿਦਿਆ ਨੂੰ ਬਾਖੂਬੀ ਨਿਭਾਉਂਦਿਆਂ ਹੋਇਆਂ ਸਫਲ ਕੀਤਾ। ਇੱਥੇ ਬੀਬੀ ਭਿੱਖਾ ਸਿੰਘ ਨੇ ਜਿੱਥੇ ਸੈਂਕੜੇ ਹੀ ਜਰਵਾਨਿਆਂ ਦੇ ਆਹੂ ਲਾਹੇ, ਉੱਥੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਕਰਵਾ ਦਿੱਤਾ। ਇੱਥੇ ਅਨੇਕਾਂ ਹੀ ਗੁਰੂ ਕੇ ਸਿੰਘ ਸ਼ਹੀਦ ਹੋਏ, ਪਰ ਸਾਰਿਆਂ ਸ਼ਹੀਦ ਹੋਏ ਸਿੰਘਾਂ ਦੇ ਨਾਵਾਂ ਦੇ ਵੇਰਵੇ ਪ੍ਰਾਪਤ ਨਹੀਂ ਹੋਏ ਸਨ। ਪਰ ਬੀਬੀ ਭਿੱਖਾ ਸਿੰਘ ਦਾ ਨਾਮ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋਏ ਇਹਨਾਂ ਸਿੰਘਾਂ ਦੀ ਲਿਸਟ ਦੇ ਵਿੱਚ ਜ਼ਰੂਰ ਸ਼ਾਮਿਲ ਹੈ। ਭੱਟ ਵਹੀ ਮੋਹਰਾਂ ਵਾਲੀ ਦੇ ਮੁਤਾਬਿਕ ਭਿੱਖਾ ਦੇਈ ਬੇਟੀ ਬਜਰ ਸਿੰਘ ਕੀ, ਪੋਤੀ ਰਾਮੇ ਕੀ, ਪੋਖ ਮਾਸ ਦਿਨ ਸੱਤ, ਸੰਮਤ ਸਤਾਰਾਂ ਸੌ ਬਾਸਠ, ਨੰਗਲ ਗੁਜਰਾ ਕੇ ਮਲਾਨ, ਏਕ ਘਰੀ ਦਿਨ ਚੜ੍ਹੇ, ਰਣ ਮੇ ਜੂਝ ਕਰ ਮਰੀ। ਇਸ ਭਿਆਨਕ ਜੰਗ ਦੇ ਵਿੱਚ ਪਹਿਲਾਂ ਤੀਰਾਂ ਅਤੇ ਫਿਰ ਆਹਮੋ ਸਾਹਮਣੇ ਤਲਵਾਰਾਂ ਦੇ ਨਾਲ ਸਿੰਘਾਂ ਵੱਲੋਂ ਹਮਲਾਵਰਾਂ ਦਾ ਡਟ ਕੇ ਮੁਕਾਬਲਾ ਕੀਤਾ ਗਿਆ। ਬੀਬੀ ਭਿੱਖਾ ਜੀ ਇਸੇ ਹੀ ਜੰਗ ਦੇ ਵਿੱਚ ਬੜੀ ਸੂਰਬੀਰਤਾ ਅਤੇ ਦਲੇਰੀ ਭਰੀ ਜੁਰਤ ਦੇ ਨਾਲ ਲੜੇ ਅਤੇ ਕਈ ਹਮਲਾਵਰਾਂ ਨੂੰ ਉਹਨਾਂ ਦੇ ਆਹੂ ਲਾਹ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜੰਗ ਦੇ ਇਸ ਮੈਦਾਨ ਦੇ ਵਿੱਚ ਸਿੰਘਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਜੂਝਦਿਆਂ ਹੋਇਆਂ ਆਖਰ ਬੀਬੀ ਭਿੱਖਾ ਜੀ ਸੂਰਮ ਗਤੀ ਨੂੰ ਪ੍ਰਾਪਤ ਹੋ ਗਏ। ਇਸ ਤਰ੍ਹਾਂ ਬੀਬੀ ਭਿੱਖਾ ਜੀ ਨੂੰ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਹੋਣ ਦਾ ਖਿਤਾਬ ਮਿਲਿਆ ਹੈ। ਪਰ ਇਸ ਮਹਾਨ ਕੁਰਬਾਨੀ ਤੋਂ ਸਿੱਖ ਸੰਗਤਾਂ ਅਣਜਾਣ ਹੀ ਹਨ। ਸੋ ਉਹਨਾਂ ਦੀ ਇਸ ਕੁਰਬਾਨੀ ਨੂੰ ਹਰ ਇੱਕ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।